ਗੁੱਡਾ ਮਾਰਨਿੰਗਾਂ ਹੋ ਗਈਆਂ ਜੀ, ਗੁੱਡਾ ਮਾਰਨਿੰਗਾਂ ਚਾਹ ਦੇ ਨਾਲ ਜੀ। ਹੋਰ ਸੁਣਾਓ ਜੀ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤਾਂ ਨਿਆਣੇ ਚੈੱਕ ਕਰੋ, ਕਹਿੰਦਾ ਹੈਲੋ, ਕੀ ਕਰਦੇ ਪਏ ਹੋ? ਤੁਹਾਨੂੰ ਮਿਲਦਾ ਮੈਂ ਸ਼ਾਪ 'ਚ, ਤੇ ਨਿਆਣੇ ਨਾਲ ਗੱਲਾਂ ਬਾਤਾਂ ਕਰੋ ਇੱਧਰ। नहीं आता तो ना खेलो। नहीं आता आपको खेलना? नहीं आता, नहीं आता। ਨਹੀਂ, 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 ਮਾਰਨਾ ਨਹੀਂ, ਮਾਰਨਾ ਨਹੀਂ, ਨਹੀਂ ਮਾਰਦਾ ਪਿਆ ਫਿਰ। ਕਹਿੰਦੇ ਦੰਦ ਤੇਰੇ ਅੱਜ ਬੁਰਸ਼ ਨਹੀਂ ਕੀਤਾ? ਕੀਤਾ ਨਹੀਂ ਬੁਰਸ਼। ਦੇਖੋ, ਦੇਖੋ, ਫੜ ਲਾ ਮੈਨੂੰ, ਫੜ ਲਾ। ਨਹੀਂ ਫੜ। ਹੁਣ ਜੀ, ਜਿਹੜਾ ਫੜ ਗਿਆ ਉਹਨੂੰ 50 ਰੁਪਏ ਇਨਾਮ। ਨਹੀਂ ਫੜੇ ਨਹੀਂ। ਲੈ। ਚਲੋ ਜੀ, ਫੜ ਲਿਆ, ਫੜ ਲਿਆ। ਹੁਣ 50 ਰੁਪਏ ਨਹੀਂ ਮਿਲਣੇ ਤੈਨੂੰ। ਲੋ ਜੀ, ਨਿਆਣਿਆਂ ਦੀ ਮਸਤੀ ਹੋ ਗਈ ਹੈ ਤੇ ਹੁਣ ਮੈਂ ਚੱਲਾਂ ਸ਼ਾਪ ਤੇ, ਤੁਹਾਨੂੰ ਮੈਂ ਜਾ ਕੇ ਮਿਲਦਾ ਸ਼ਾਪ ਤੇ। ਜੁੜੇ ਰਹੋ ਵਲੌਗ ਨਾਲ। ਅੱਜ ਸੰਡੇ ਆ, ਇੰਜੋਏ। ਲਓ ਜੀ, ਫੇਰ ਪਹੁੰਚੇ ਆਪਾਂ ਸ਼ਾਪ ਤੇ, ਤੇ ਚੈੱਕ ਕਰੋ, ਆਪਣੇ ਕੋਲ ਲੋਕਟ ਆ ਗਿਆ ਪੰਜਾਬ ਵਾਲਾ। ਜਿਹੜੇ ਸੱਜਣ ਭਰਾ ਨੂੰ ਚਾਹੀਦਾ ਜੀ, ਆਪਾਂ ਨੂੰ ਦੁਕਾਨ ਤੇ ਮਿਲ ਸਕਦੇ ਆ। ਦਰਬਾਰ ਦੇ ਬਿਲਕੁਲ ਸਾਹਮਣੇ ਦੁਕਾਨ ਆ ਆਪਣੀ, ਤੁਹਾਨੂੰ ਪਤਾ ਹੀ ਹੈ ਤੇ ਬਾਕੀ ਦੇਖਦੇ ਆ ਵੀਡੀਓ। ਤਾਂ ਗੱਲਾਂ ਬਾਤਾਂ ਬਹੁਤ ਆਪਣੇ ਕੋਲ ਪਈਆਂ, ਲੋਕਟ ਵਗੈਰਾ ਬਹੁਤ ਘੈਂਟ ਘੈਂਟ ਆਏ, ਬਾਲੀਆਂ ਬੂਲੀਆਂ, ਨੱਤੀਆਂ, ਟੌਪ ਚੈੱਕ ਕਰੋ ਇੱਧਰ। ਤਾਂ ਆਹ ਚੀਜ਼ ਬਹੁਤ ਫਰਮਾਇਸ਼ ਭਰਾਵਾਂ ਦੀ, ਕਹਿੰਦਾ ਗੈਰੀ ਭਾਈ ਲੈ ਕੇ ਆਓ, ਮੈਂ ਕਿਹਾ ਮਿਲ ਜੂਗੀ। ਚੈੱਕ ਕਰੋ, ਆਪਣੇ ਕੋਲ ਚੀਜ਼ਾਂ ਅਵੇਲੇਬਲ ਹੈ ਜੀ, ਤੁਸੀਂ ਆ ਕੇ ਜੀ ਆਪਾਂ ਨੂੰ ਮਿਲ ਸਕਦੇ ਆ। ਰੇਟ ਵੀ ਬਹੁਤ ਜੈਨੂਅਨ ਹੈ ਜੀ, ਤਾਂ ਮਿਲੋ ਭਰਾ। ਆਹ ਤਾਂ ਚੀਜ਼ ਜੀ ਆਪਣੀ ਮੇਨ ਆ, ਤੁਹਾਨੂੰ ਪਤਾ ਜੀ, VVI ਚੈਨ ਬਹੁਤ ਭਰਾ ਪਸੰਦ ਕਰਦੇ ਆ, ਜਿਹਦੇ ਸ਼ੌਂਕ ਰੱਖਦੇ ਆ ਚੀਜ਼ਾਂ ਦਾ ਪਾਉਣ ਦਾ। ਤਾਂ ਇਹ 'ਚ ਵੀ ਆਪਣੇ ਕੋਲ ਗੋਲਡਨ ਕਲਰ, ਸਿਲਵਰ ਪਿਆ ਜੀ, ਤਾਂ ਹੋਰ ਵੀ ਡਿਜ਼ਾਈਨ ਪਏ ਆ। ਬੈਸਟ ਕੁਆਲਿਟੀ ਆ, ਤੁਸੀਂ ਆਪਣੇ ਕੋਲ ਮਿਲ ਸਕਦੇ ਦੁਕਾਨ ਤੇ। ਬਹੁਤ ਸੋਹਣਾ ਪੀਸ ਆਇਆ ਪਿਆ ਆ, ਚੈੱਕ ਕਰੋ ਇੱਧਰ, ਇਹਦਾ ਅਸਲੀ ਪੀਸ ਹੁੰਦਾ ਆ। ਤਾਂ ਅਵੇਲੇਬਲ। ਭਰਾ ਹੋਣੀ ਆਪਣੇ ਕੋਲ ਆਏ ਆ। ਕਿੱਥੋਂ ਭਾਈ ਆਪਾਂ ਆਏ ਆ?
ਗੋਬਿੰਦਪੁਰ ਭਾਈ।
ਗੋਬਿੰਦਪੁਰ ਤੋਂ ਆਏ ਆ। ਭਾਈ ਨੇ ਚੈਨ ਲਈ ਆ। ਹੋਰ ਠੀਕ ਆ ਭਰਾ? ਘੈਂਟ ਆ। ਰੇਟ ਕਿੱਦਾਂ ਲੱਗਾ ਤੁਹਾਨੂੰ?
ਵਧੀਆ ਭਾਈ।
ਵਧੀਆ ਲੱਗਾ ਭਰਾ? ਆ ਲਓ ਜੀ, ਆਪਣੇ ਭਰਾ ਹੋਣੀ ਇੱਧਰੋਂ ਆਏ ਆ ਮਿਲਣ ਆਪਾਂ ਨੂੰ, ਵੀਡੀਓ ਦੇਖਦੇ। ਕਿੱਥੋਂ ਭਾਈ ਆਪਾਂ ਆਏ ਆ? ਲੁਧਿਆਣੇ ਤੋਂ ਆਏ ਆ। ਹੋਰ ਠੀਕ ਆ ਭਾਜੀ? ਘੈਂਟ ਆ ਭਰਾ? ਨਾਈਸ ਆ।
ਉਹ ਜੀ ਆਪਣਾ ਭਰਾ ਹੋਣੀ ਆਏ ਦੁਕਾਨ ਤੇ। ਤੇ ਆਪਣੀਆਂ ਠੀਕ ਹੈ, ਠੀਕ ਆ।
ਲੋ ਜੀ, ਆ ਭਰਾਵਾਂ ਨੂੰ ਆਪਣੀ ਵੈਰਾਈਟੀ ਬਹੁਤ ਘੈਂਟ ਲੱਗੀ ਹੈ, ਤਾਂ ਭਰਾਵਾਂ ਨੇ ਆਪਾਂ ਨੂੰ ਮਿਲਣ ਆਏ ਜੀ। ਕਹਿੰਦਾ ਗੈਰੀ ਭਾਜੀ, ਤੁਹਾਡੇ ਕੋਲ ਵੈਰਾਈਟੀ ਬਹੁਤ ਖਰੀ ਹੈ। ਚਲੋ thank. ਕੰਮ ਸਿਰਿਆਂ ਤੇ ਤਾਂ ਆਪਣੀ ਜਾਨ ਆ ਧੀਰੇ ਹੋਣੀ। ਧੀਰੇ ਲੋ ਜੀ, ਧੀਰੇ ਭਰਾ ਕੋਲ ਪਹੁੰਚ ਗਏ ਇੱਧਰ। ਧੀਰਾ ਕਹਿੰਦਾ ਗੈਰੀ ਮੈਂ ਧਿਆਨ ਰੱਖੀਂ ਦੁਕਾਨ ਦਾ, ਕਹਿੰਦਾ ਮੈਂ ਮਾੜਾ ਪਾਣੀ ਪੀਆ। ਮੈਂ ਚਲੋ ਪੀਆ ਤੂੰ ਪਾਣੀ ਪੀਆ। ਮੈਂ ਕਿਹਾ ਇੱਥੇ ਕੀ ਵਾਟਰ ਕੂਲਰ ਰੱਖਿਆ ਨਹੀਂ ਗਾ? ਕਹਿੰਦਾ ਨਹੀਂ, ਚੇਤਾ ਭੁੱਲ ਗਿਆ। ਤੇ ਐਨਕ ਚੈੱਕ ਕਰੋ ਕਿੱਦਾਂ ਲੱਗਦੀ ਭਰਾ ਤੁਹਾਡੇ। ਲੱਗਦਾ ਵੀ ਓਕੇ ਰਿਪੋਰਟ ਬ੍ਰੋ। ਚੈੱਕ ਕਰੋ, ਲੁੱਕ ਚੈੱਕ ਕਰੋ। ਧੀਰੇ ਕਿੱਦਾਂ ਐਨਕ ਆ? ਨਾਈਸ ਆ। ਧੀਰਾ ਜੀ ਕੰਮ ਘੁੰਮਣ ਦਾ ਜੀ, ਮੈਂ ਘੁੰਮਣਾ ਜੀ ਇਹਨੇ ਦੁਕਾਨ ਤੇ ਮੈਂ ਬੈਠਾ ਆ, ਕਹਿੰਦਾ ਇਹ ਧਿਆਨ ਰੱਖੀਂ 2 ਮਿੰਟ, ਮੈਂ ਬੈਠਾ ਜੀ।
ਧਿਆਨ ਰੱਖੀਂ ਗੱਲੇ ਦਾ ਓਏ, ਮੈਂ ਆਇਆ।
ਠੀਕ ਹੈ। ਗੱਲੇ ਦਾ ਨਹੀਂ, ਕੋਈ ਚਾਬੀ ਲਾਇਆ ਭਰਾਵਾ। ਗੱਲੇ ਦਾ ਧਿਆਨ ਨਹੀਂ ਮੈਂ ਕੋ ਰੱਖ ਹੁੰਦਾ। ਵੀਰੇ ਖਿਲਾ ਦੇ ਭਰਾ। ਇੱਧਰ ਯਾਰ ਖਿਲਾ ਦੇ ਯਾਰ ਗੁਲਾਬ ਜਾਮਣਾ ਜਾਨੇ।
ਮੈਂ ਕਹਤਾ ਅੰਕਲ ਅੱਗੇ ਚੱਲ ਜਾ।
ਤਾਂ ਪੈਸੇ ਕਹਿੰਦੇ ਦੇਣੇ ਆ?
ਮੈਂ ਤਾਂ ਹੀ ਕਿਹਾ, ਮੈਂ ਕਿਹਾ ਅੰਕਲ ਨਹੀਂ ਆ ਗਿਆ।
ਅੱਗੇ ਚੱਲ। ਆ ਗਿਆ। ਪੰਜਾਂ ਦੀਆਂ ਜੀ ਕਰਾਈਆਂ ਆ ਗੁਲਾਬ ਜਾਮਣਾ ਧੀਰੇ ਨੇ ਹੈ।
ਆ ਦਹੀਂ ਨੂੰ ਖਿਲਾਉਣਾ।
ਆ ਦੇ।
ਉਹ ਫਾੜ ਖਾ ਲਾ।
ਲਓ ਜੀ, ਆਪਣੇ ਇਹਦੇ ਨਕੋਦਰ ਦੀਆਂ ਮੇਲ ਕਮਲ ਕੀ ਨਾਂ ਭਾਈ ਦਾ?
ਕਮਲ।
ਕਮਲ, ਕਮਲ ਸੈਨ।
ਦੇਖੋ ਕਿੱਦਾਂ ਵਿਛਾ ਕੇ ਲਾਈਆਂ ਹੋਈਆਂ।
ਆ ਵਿਛਾ ਕੇ ਲਾਈਆਂ, ਚੈੱਕ ਕਰੋ ਜੀ ਇੱਧਰ।
ਐਨੂੰ ਪਾਣੀ ਨਾ ਪਾ ਦੀ।
ਗੋਰੇ ਭਾ, ਕੀ ਹੋਇਆ ਅੱਜ? ਢਿੱਲਾ ਬੈਠਾ ਯਾਰ, ਸੈੱਟ ਮੈਂ ਭਰਾ, ਕੰਮ ਸਹੀ ਆ, ਕੋਈ ਚੱਕਰ ਨਹੀਂ। ਜਾਣੇ ਜੇ ਅੱਜ ਘੱਟ ਵੱਟੇ, ਕੋਈ ਚੱਕਰ ਨਹੀਂ, ਕੱਲ ਵੱਟਾਂਗੇ ਆਪਾਂ ਜਿਆਦੇ। ਆ ਗੋਰੇ ਭਾ ਚਾਹ ਲੈ ਕੇ ਆਏ ਆ। ਨਹੀਂ, ਮੈਂ ਨਹੀਂ ਪੀਣੀ। ਧੀਰਾ ਕਹਿੰਦਾ ਜੀ ਮੈਂ ਸਮੋਸਾ ਖਾਣਾ ਆ, ਤੇ ਮੈਂ ਕਿਹਾ ਅੱਧਾ ਕੁ, ਮੈਂ ਕਿਹਾ ਮੇਲੀ ਵੇਖ ਲਈ, ਹੁਣ ਤੇਰੇ ਕਿੱਦਾਂ ਲਿਆਉਂਗਾ?
ਮੈਂ ਕਿਹਾ ਮੇਰਾ ਲੈ, ਬਾਪੂ ਦਾ ਫੋਨ ਆ ਗਿਆ ਬਾਬਾ ਜੀ।
ਕਹਿੰਦਾ ਮੂਡ ਕਹਿੰਦਾ ਮੂਡ ਚੇਂਜ ਹੋ ਗਿਆ ਤੇਰਾ।
ਹਾਂਜੀ।
ਦੇ ਲਾ ਹੁੰਦਾ ਹੀ ਕਿੱਦਾਂ ਰੇ। ਲਓ ਜੀ, ਅੱਜ ਕਮੇਟੀ ਦੇਖਣ ਆਏ ਆ ਆਪਾਂ, ਕਮੇਟੀ ਪਾਈ ਹੋਈ ਆ। ਤੇ ਇੱਧਰ ਗਿਆਨੀ ਭਾਲ ਹੋ ਠੀਕ ਆ?
ਹਾਂਜੀ, ਠੀਕ ਹੈ ਬਾਈ।
ਬਸ ਹੋ ਗਿਆ ਪੂਰਾ ਟਾਈਮ ਜੀ। ਲੋ ਜੀ, ਪੂਰਾ ਟਾਈਮ ਹੋ ਗਿਆ। ਦੇਖੋ ਹੁਣ ਕਿਹੜੀ ਨਿਕਲੀ ਕਮੇਟੀ, ਦੇਖਦੇ ਆ ਅੱਜ ਕਿਹੜਾ ਲੱਕ ਚੱਲਦਾ ਆ। ਲਓ ਜੀ, ਚੈੱਕ ਕਰੋ ਜਿਹਨੇ ਕਮੇਟੀਆਂ ਪਾਈਆਂ ਪਈਆਂ ਆ, ਚੈੱਕ ਕਰੋ ਜੀ, ਕੰਮ ਇੱਕ ਨੰਬਰ ਹੁੰਦਾ ਆ, ਕਿਉਂ ਨਹੀਂ ਗਿਆਨੀ? ਇੱਧਰ ਆਪਾਂ ਜੀਤੀ ਭਾਈ ਹੁਣੇ, ਸਬਰਵਾਲ ਸਾਹਿਬ। ਭਾਈ ਕਿੱਥੇ ਨਿਕਲ ਗਏ ਅੱਜ? ਦੁਕਾਨ ਤੇ ਭਾਈ ਆ। ਲਓ ਜੀ, ਕਮੇਟੀ ਨਿਕਲਣ ਲੱਗੀ ਆ, ਦੇਖੋ ਹੁਣ ਕਿਹੜੀ ਨਿਕਲਦੀ ਆ, ਚੈੱਕ ਕਰੋ ਇੱਧਰ। ਆ ਜਾਓ, ਆ ਜਾਓ, ਆ ਜਾਓ ਭਾਜੀ।
ਹਰਪ੍ਰੀਤ ਜੀ ਕਮੇਟੀ ਚੱਕੂਗੇ।
ਹਾਂ।
ਇਹ ਲਓ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਈ।
ਉਹ ਵਾਲੀ ਨੀ ਚੱਕਣੀ।
ਚਲੋ ਜੀ।
ਜਿਹਦਾ ਨਿਸ਼ਾਨੀ ਲਾਈ, ਉਹ ਨਹੀਂ ਚੱਕਣੀ।
ਨਹੀਂ, ਨਹੀਂ ਜੀ, ਨਹੀਂ, ਚਲੋ ਜੀ।
ਹਾਂ, ਦੇਖੋ ਅੱਜ ਕਿਹੜਾ ਲੱਕ ਚੱਲਦਾ। ਮੇਰੀ ਲੱਗਦੀ, ਪਰ ਨਹੀਂ, ਇੰਨੀ ਕਿਸਮਤ ਹੈ ਨਹੀਂ ਮੇਰੀ।
ਇਹਦੀ ਪ੍ਰਿੰਸ।
ਆ ਦੇਖ। ਪ੍ਰਿੰਸ 2।
ਲਓ ਜੀ, ਗਿਆਨੀ ਦੀ ਆਪਣੀ ਆਪ ਹੀ ਨਿਕਲ ਗਈ ਕਮੇਟੀ। ਚਲੋ, ਕਹਾਣੀ ਖਤਮ, ਕਹਾਣੀ ਖਤਮ ਹੋ ਗਈ। ਓ ਗਾਇਸ, ਆਪਾਂ ਆ ਗਏ ਜੀ ਘਰੇ। ਦੱਸਿਓ ਤੁਹਾਨੂੰ ਕਿੱਦਾਂ ਦਾ ਵਲੌਗ ਲੱਗਾ, ਤਾਂ ਬਾਕੀ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਤਾਂ ਤੁਹਾਨੂੰ ਮਿਲਦੇ ਜੀ ਆਪਾਂ ਫਿਰ ਨੈਕਸਟ ਵਲੌਗ 'ਚ। ਓਕੇ ਜੀ ਸਾਰਿਆਂ ਨੂੰ।